ਦੋਸਤੋ, ਜੱਟ ਵਿੱਦਿਆ ਤੇ ਜੱਟ ਬੁੱਧੀ ਦਾ ਕੋਈ ਤੋੜ ਨਹੀਂ। ਗੱਲ ਕਿਵੇਂ ਬਣੀ ਵੀ ਪੁਰਾਣੇ ਸਮੇਂ 'ਚ ਨਾ ਰਾਜਿਆਂ ਦੇ ਦਰਬਾਰ ਦੇ ਵਿੱਚ ਦੂਰੋਂ ਦੂਰੋਂ ਗਿਆਨੀ, ਵਿੱਦਿਆਵਾਂ ਦੇ ਜਾਣਕਾਰ, ਕਰਤੱਵ ਦਿਖਾਉਣ ਵਾਲੇ ਆਉਂਦੇ ਹੁੰਦੇ ਸੀ। ਐਂ ਸਾਰੇ ਕਰਤੱਵ ਚੱਲੀ ਜਾਣ ਤੇ ਦਰਸ਼ਕਾਂ ਦੇ ਵਿੱਚ ਬੈਠਾ ਸੀਗਾ ਇੱਕ ਜੱਟ। ਜੱਟ ਖੜ੍ਹਾ ਹੋ ਕੇ ਕਹਿਣ ਲੱਗਾ, ਮਹਾਰਾਜ, ਇਹ ਸਾਰੇ ਕਰਤੱਵ ਤੇ ਵਿੱਦਿਆ ਤਾਂ ਮੈਂ ਵੀ ਅਭਿਆਸ ਨਾਲ ਸਿੱਖ ਕੇ ਕਰ ਸਕਦਾ ਹਾਂ, ਪਰ ਜੇ ਮੇਰੇ ਵਾਲਾ ਕਰਤੱਵ ਕਰਕੇ ਦਿਖਾ ਦੇਣ, ਉਹਦੀ ਰੀਸ ਕਰ ਜਾਣ ਤਾਂ ਫੇਰ ਮੰਨਾਂ। ਕਹਿੰਦੇ ਵੀ ਦਿਖਾ। ਕਹਿੰਦਾ ਅਜੇ ਨਹੀਂ, ਅਗਲੀ ਵਾਰ ਸਹੀ। ਵਰਖਾ ਰੁੱਤ ਆ ਗਈ, ਜੱਟ ਦੇ ਖੇਤ 'ਚ ਲੱਗੇ ਸੀ ਮਤੀਰੇ। ਉਹ ਤੌੜਾ ਲੈ ਗਿਆ ਤੇ ਉਹਨੇ ਇੱਕ ਛੋਟਾ ਜਿਹਾ ਮਤੀਰਾ ਵੱਲ ਦੇ ਨਾਲ ਲੱਗਿਆ ਲਗਾਇਆ ਤੌੜੇ 'ਚ ਪਾਤਾ, ਮਤੀਰਾ ਵਧੀ ਗਿਆ। ਉਧਰੋਂ ਦੁਬਾਰਾ ਮਜਮਾ ਲੱਗਣ ਦਾ ਸਮਾਂ ਆ ਗਿਆ। ਉਧਰੋਂ ਮਜਮਾ ਚੱਲੀ ਜਾਵੇ, ਜੱਟ ਨੇ ਵੱਲ ਨਾਲੋਂ ਤੋੜਿਆ ਮਤੀਰਾ ਤੇ ਸਣੇ ਤੌੜੇ ਚੱਕ ਕੇ ਲਿਆ ਕੇ ਰੱਖਤਾ ਦਰਬਾਰ ਦੇ ਵਿੱਚ। ਕਹਿੰਦਾ, ਲੋ ਵੀ ਮੈਂ ਤਾਂ ਆਪਦੇ ਕਰਤੱਵ ਦੇ ਨਾਲ ਐਡਾ ਵੱਡਾ ਮਤੀਰਾ ਵਿੱਚ ਪਾਤਾ ਇਹਦੇ, ਤੇ ਹੁਣ ਤੁਸੀਂ ਤੌੜੇ ਨੂੰ ਬਿਨਾਂ ਤੋੜਿਆਂ ਸਾਬਤਾ ਬਾਹਰ ਕੱਢ ਕੇ ਦਿਖਾਓ। ਸਾਰੇ ਗਿਆਨੀ ਤੇ ਕਰਤੱਵ ਦਿਖਾਉਣ ਵਾਲਿਆਂ ਦੇ ਹੱਥ ਖੜ੍ਹੇ ਕਰਤੇ। ਸੋ ਦੋਸਤੋ, ਜੱਟ ਬੁੱਧੀ ਤੇ ਜੱਟ ਵਿੱਦਿਆ ਦਾ ਤੋੜ ਨਹੀਂ। ਦੁਨੀਆ ਦੀ ਹਰ ਸਿੱਖਿਆ ਤੇ ਹਰ ਕਰਤੱਵ ਅਭਿਆਸ ਨਾਲ ਸਿੱਖਿਆ ਜਾ ਸਕਦਾ, ਪਰ ਜੱਟ ਵਿੱਦਿਆ ਨਹੀਂ ਸਿੱਖੀ ਜਾ ਸਕਦੀ। ਸੋ ਰੱਬਾ ਸਭ ਤੇ ਮਿਹਰ ਰੱਖੀਂ, ਹੱਸਦੇ ਵਸਦੇ ਰਹੋ। ਧੰਨਵਾਦ।